ਤਰਤੀ ਫਤਿਹਗੜ ਸਾਹਿਬ ਵਿਖੇ ਈਜ਼ੀ ਰਿਸਟਰੀ ਜਿਹੜਾ ਲਾਂਚਿੰਗ ਦਾ ਪ੍ਰੋਗਰਾਮ ਸੀਗਾ ਬਹੁਤ ਸਾਰੇ ਕਚੈਰੀਆਂ ਦੇ ਵਿੱਚ ਲੋਕਾਂ ਨੂੰ ਮਿਲਣ ਦਾ ਮੌਕਾ ਮਿਲੇਆ ਉਹਨਾਂ ਦੇ ਤਜਰਬੇ ਸੁਣੇ ਨੇ ਤੇ ਬੜਾ ਕ੍ਰਾਂਤੀਕਾਰੀ ਕਦਮ ਹੈ ਇਹ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਸੀ ਇਹ ਸਾਨੂੰ ਹੁਣ ਸਾਨੂੰ ਇੱਕ ਟਾਈਮ ਮਿਲ ਜਾਂਦਾ ਹੈ ਮੈਸੇਜ ਤੇ ਕਿ ਤੁਸੀਂ 12 ਵਜੇ ਤੋਂ 12:30 ਦੇ ਵਿੱਚ ਵਿੱਚ ਤੁਹਾਡਾ ਕਾਗਜ਼ੀ ਕਾਰਵਾਈ ਸਾਰੀ ਪੂਰੀ ਹੈ ਤੇ ਆ ਕੇ ਤੁਸੀਂ ਫੋਟੋ ਕਰਵਾ ਕੇ ਰਜਿਸਟਰੀ ਨਾਲ ਹੀ ਲੈ ਕੇ ਜਾਇਓ ਪਹਿਲਾਂ ਕਈ ਕਈ ਦਿਨਾਂ ਰਜਿਸਟਰੀਆਂ ਲੱਭਣ ਤੇ ਲੱਗ ਜਾਂਦੇ ਸੀ ਕਿ ਸਾਨੂੰ ਰਜਿਸਟਰੀ ਮਿਲ ਜੇ ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ मिल ਜਾਂਦਾ ਮੈਂ ਪੁੱਛਿਆ ਸਾਰੇ ਲੋਕਾਂ ਨੂੰ ਸੋ ਫਤੇਗੜ ਸਾਹਿਬ ਦਾ ਮੀਡੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਮੈਂ ਚਾਹੂੰਗਾ ਕਿ ਤੁਸੀਂ ਅੰਦਰ ਜਾ ਕੇ ਆਮ ਲੋਕਾਂ ਦੇ ਜਿਹੜੇ ਤਜਰਬੇ ਨੇ ਉਹਨਾਂ ਨੂੰ ਵੀ ਸਾਂਝੇ ਕਰੋ ਕਿਉਂਕਿ ਜੇ ਕੰਪੇਅਰ ਕਰਾਂਗੇ ਪਤਾ ਹੀ ਪਤਾ ਲੱਗੂ ਫਰਕ ਕੀ ਆਇਆ ਕਿ ਪਹਿਲਾਂ ਕੀ ਹੁੰਦਾ ਸੀ ਇਸ ਕਿਸੇ ਵੀ ਤਹਿਸੀਲ ਦੀ ਕਚੈਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀਗਾ ਜੇ ਇੱਕ ਵਾਰੀ ਅੰਦਰ ਵਰ ਜਾਂਦੇ ਸੀ ਤਾਂ ਲਗ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ ਪੈਰ ਪੈਰ ਤੇ ਰਿਸ਼ਵਤ ਪੈਰ ਪੈਰ ਤੇ ਕਮਿਸ਼ਨ ਪੈਰ ਪੈਰ ਤੇ ਏਜੰਟ ਬੈਠੇ ਸੀ ਇਹ ਤੇਰਾ ਕੰਮ ਨਹੀਂ ਹੋ ਸਕਦਾ ਡਰਾਉਂਦੇ ਸੀ ਇਹ ਤਾਂ ਪੰਗਾ ਵੱਡਾ ਪਾਊਗਾ ਜੇ ਕਰਾ ਦਿੰਨੇ ਆ ਜੇ ਤੂੰ ਥੋੜਾ ਜਿਹਾ ਆਹ ਕਰਦੇ ਹੋ ਉਹ ਕਰਦੇ ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ ਮਤਲਬ 20 22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 20-22 ਮਿੰਟ ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਆ ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ ਰਿਟਨ ਹੋਊਗਾ ਜੇ ਰਿਟਨ ਤੋਂ ਵੱਧ ਕੋਈ ਪੈਸੇ ਲੈ ਰਿਆ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ ਸੋ ਜੇ ਕੋਈ ਰਿਸਟਰੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ ਜੇ ਨਹੀਂ ਲਿਖਾਉਣੇ ਤਾਂ 500 ਰੁਪਏ ਦੇ ਕੇ ਇੱਥੇ ਲਿਖਣ ਦਾ ਵੀ ਪ੍ਰਬੰਧ ਹੈਗਾ ਕੋਈ ਇਤਰਾਜ ਜਾਂ ਕੋਈ ਕਾਰਜਾਂ ਦੀ ਪਰਤਾਲ ਵਾਸਤੇ ਸਿਰਫ 48 ਘੰਟੇ ਨੇ 48 ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜਾਊਗਾ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾਂ ਖੱਜਲ ਖਰੀ ਤੋਂ ਬਿਨਾਂ ਕਰਾ ਸਕਦੇ ਹੋ ਤੇ مالیय ਭਾਗ ਹੋਰ ਵੀ ਨਾਗਰਿਕ ਸਵਾਵਾ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ ਹੈ ਰੈਵਨਿਊ ਡਿਪਾਰਟਮੈਂਟ ਹੈਲਪਲਾਈਨ 1076 ਤੇ ਉਹ ਵੀ ਸੁਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵੱਜਣ ਸਰਕਾਰੀ ਦਫਤਰਾਂ ਸਿਰਫ ਫੋਟੋ ਵਾਸਤੇ ਇੱਥੇ ਆਉਣਾ ਪਊਗਾ ਨਹੀਂ ਤਾਂ ਸਾਰੇ ਕੰਮ 1076 ਤੇ ਫੋਨ ਤੇ ਵੀ ਹੋ ਜਾਣਗੇ ਆਨਲਾਈਨ ਵੀ ਹੈ ਪੋਰਟਲ ਤੇ ਵੀ ਹੈ ਤੁਹਾਡੇ ਘਰੇ ਵੀ ਆ ਸਕਦੇ ਨੇ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ 8:00 ਵਜੇ ਆ ਜਿਓ ਜੀ ਅਸੀਂ ਡਾਕੂਮੈਂਟ ਤੁਹਾਨੂੰ ਜਮ੍ਹਾਂ ਕਰਾ ਦਾਂਗੇ ਉਹ ਮਸ਼ੀਨਾਂ ਲੈ ਕੇ ਘਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ ਸੋ ਬੜੇ ਵਧੀਆ ਵੇਟਿੰਗ ਰੂਮ ਹੈ ਬਾਥਰੂਮ ਨੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਸਿਟਿੰਗ ਏਰੀਆ ਟੋਕਨ ਨੰਬਰ ਮਿਲਦਾ ਹੈ ਜਿੰਨੇ ਮੈਂ 6 ਨੰਬਰ ਵਾਲਿਆਂ ਨੂੰ ਮਿਲਿਆ ਸੀ ਉਹ ਬਾਹਰ ਬੈਠੇ ਨੇ ਅੰਦਰ 4 ਨੰਬਰ ਦੀ ਰਿਸਟਰੀ ਚੱਲ ਰਹੀ ਹੈ ਹੁਣ 5 ਨੰਬਰ ਬੈਠਣ ਲੱਗੇ ਸੀ ਉਸ ਤੋਂ ਬਾਅਦ 6 ਵਾਲੇ ਦੀ ਵਾਰੀ ਆਜੂ 7 ਵਾਲੇ ਦੀ ਆਜੂ ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ ਤਾਂ ਕਿ ਤੁਸੀਂ ਨਿਰ ਤੇੜੀ ਰਹੋ ਤੇ ਤੁਹਾਡੀ ਰਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਨੇ ਰਿਸਟਰੀ ਉਹਨਾਂ ਨੂੰ ਦੇਤੀ ਸੋ ਮੁਹੱਲੀ ਤੋਂ ਸ਼ੁਰੂ ਕੀਤਾ ਸੀ ਡ్రਾਈ ਰਨ ਕਰਦੇ ਆ ਪਹਿਲਾਂ ਇਹ ਨਹੀਂ ਹੈਗਾ ਕਿ ਅੱਜ ਹੀ ਉਦਘਾਟਨ ਕਰਤਾ ਕੱਲ ਨੂੰ ਕੋਈ ਕੰਪਿਊਟਰ ਦੀ 100 ਪ੍ਰੋਬਲਮ ਆ ਜਾਣ ਅਸੀਂ ਇਸ ਤੋਂ ਪਹਿਲਾਂ ਇਹਨੂੰ ਹੌਲੀ ਹੌਲੀ ਚੈੱਕ ਕਰਦੇ ਰਹੇ ਆ ਤੇ ਜਦੋਂ ਬਿਲਕੁਲ ਸੈਟੀਸਫਾਈ ਹੋ ਗਏ ਅਫਸਰ ਸਾਹਿਬਾਨ ਟੈਕਨੀਕਲ ਸਟਾਫ ਜਾਂ ਸਾਰੇ ਕਿ ਹਾਂ ਬਿਲਕੁਲ ਪਰਫੈਕਟ ਹੈ ਤਾਂ ਕੁਝ ਬੰਦੇ ਹੈ ਜੋ ਵੀ ਆਏ ਨੇ ਜਿਹੜੇ ਇੱਕ ਮਹੀਨਾ ਪਹਿਲਾਂ ਕਰਾ ਕੇ ਗਏ ਨੇ ਜਦੋਂ ਇਹ ਡਰਾਈ ਰਨ ਚੱਲ ਰਿਹਾ ਸੀ ਇਹਦਾ ਇੱਕ ਜਿਹਦਾ ਚੈਕਿੰਗ ਚੱਲ ਰਹੀ ਸੀ ਕਿਵੇਂ ਸਾਰੇ ਕੰਪਿਊਟਰ ਠੀਕ ਨੇ ਉਹ ਵੀ ਕਹਿੰਦੇ ਵੀ ਬਿਲਕੁਲ ਸਾਨੂੰ ਕੋਈ ਖੱਜਲ ਖਵਰੀ ਨਹੀਂ ਹੋਈ ਸੋ ਪਤੇਗੜ ਸਾਹਿਬ ਬੜਾ ਪਵਿੱਤਰ ਜ਼ਿਲ੍ਹਾ ਬੜੀ ਪਵਿੱਤਰ ਥਾਂ ਹੈ ਸ਼ਹੀਦਾਂ ਦੀ ਧਰਤੀ ਹੈ ਤੇ 350 ਸਾਲਾਂ ਦਾ ਸਰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਦਾ ਆਬਦੀ ਮਨਾ ਰਹੇ ਹਾਂ ਉਹਨਾਂ ਦੇ ਵੰਸ਼ ਚੁਈ ਛੋਟੇ ਸਾਹਿਬ ਜੀ ਦੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਤੇ ਮਾਤਾ ਗੁਜਰਕੌਰ ਜੀ ਨੇ ਠੰਡਾ ਬਰਜ ਵੀ ਕੇ ਸ਼ਹੀਦੀ ਪ੍ਰਾਪਤ ਹੋਈ ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਸ਼ਹੀਦਾਨੀਆਂ ਸ਼ਹੀਦੀਆਂ ਜਿਹੜੀਆਂ ਨੇ ਬਲੀਦਾਨ ਪਵਿੱਤਰ ਨੇ ਉਸ ਤਰ੍ਹਾਂ ਇਸ ਧਰਤੀ ਤੇ ਕੰਮ ਵੀ ਸਾਰੇ ਪਵਿੱਤਰ ਹੀ ਹੋਣ ਇਮਾਨਦਾਰੀ ਨਾਲ ਹੋਣ ਤਾਂ ਕਿ ਗੁਰੂਆਂ ਦੀ ਚਲਾਈ ਚੱਲੇ ਹੋਏ ਦੱਸੇ ਹੋਏ ਰਸਤਿਆਂ ਤੇ ਪਹੁੰਚ ਸਕੀ ਬਹੁਤ ਬਹੁਤ ਧੰਨਵਾਦ